ਇੱਕ ਪਾਸੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਨੂੰ ਲੈ ਕੇ ਲਗਾਤਾਰ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਡੀਆਈਜੀ ਬਾਰਡਰ ਰੇਂਜ ਦੇ ਵੱਲੋਂ ਅੰਮ੍ਰਿਤਸਰ ਬਟਾਲਾ ਗੁਰਦਾਸਪੁਰ ਤੇ ਪਠਾਨਕੋਟ ਚਾਰ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਨਸ਼ਿਆਂ ਤਿਆਤਵਾਦ ਤੇ ਠੱਲ ਪਾਉਣ ਦੇ ਵਿੱਚ ਮਿਲੀਆਂ ਪੁਲਿਸ ਨੂੰ ਕਾਮਯਾਬੀਆਂ ਦੇ ਮਾਮਲੇ ਦੇ ਵਿੱਚ 1 ਜਨਵਰੀ ਤੋਂ 31 ਮਾਰਚ ਤੱਕ ਦਾ ਰਿਪੋਰਟ ਕਾਰਡ ਪੇਸ਼ ਕੀਤਾ ਗਿਆ ਇਸ ਦੌਰਾਨ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ 483 ਐਨਡੀਪੀਐਸ ਐਕਟ ਦੇ ਮਾਮਲੇ ਪੁਲਿਸ ਦੇ ਵੱਲੋਂ ਦਰਜ ਕੀਤੇ ਗਏ ਜਜਿਸ ਵਿੱਚ 706 ਤਸਕਰਾਂ ਨੂੰ ਦਫਤਰ ਕੀਤਾ ਗਿਆ ਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਹੁਣ ਤੱਕ ਪੁਲਿਸ ਨੇ 114 ਕਿਲੋਗ੍ਰam ਹੈਰੋਇਨ ਦੀ ਵੀ ਬਰਾਮਦਗੀ ਕੀਤੀ ਹੈ ਤੇ ਇਸ ਤੋਂ ਇਲਾਵਾ 68 ਲੱਖ ਜਿਹੜੇ ਕੀ ਡਰਗ ਮਨੀ ਬਰਾਮਦ ਹੋਈ ਹੈ ਤੇ 4 ਹਜ਼ਾਰ ਤੇ 4000 ਅਮਰੀਕੀ ਡਾਲਰ ਵੀ ਪੁਲਿਸ ਨੇ ਬਰਾਮਦ ਕੀਤੇ ਨੇ ਤਿੰਨ ਵੱਡੇ ਗੈਂਗਾ ਦਾ ਪਰਦਾ ਫਾਸ਼ ਹੋਇਆ ਹੈ ਤੇ 22 ਦੇ ਕਰੀਬ ਭਗੋੜੇ ਵਿਅਕਤੀ ਵੀ ਕਾਬੂ ਹੋਏ ਨੇ ਡੀਆਜੀ ਬਾਰਡਰ ਰੇਂਜ ਦਾ ਇਹ ਕਹਿਣਾ ਹੈ ਕਿ ਇਹਨਾਂ ਨਸ਼ਾ ਤਸਕਰਾਂ ਦੇ ਘਾਰ ਤਾਂ ਆਏ ਗਏ ਨੇ 27 ਤਸਕਰਾਂ ਦੇ ਘਰਾਂ ਦੀ ਪਛਾਣ ਹੋ ਚੁੱਕੀ ਹੈ ਇਸ ਤੋਂ ਇਲਾਵਾ ਪਾਕਿਸਤਾਨ ਤੋਂ ਲਿਆਂਦੇ ਗਏ ਕੁੱਲ 68 ਪਿਸਤੌਲ ਵੀ ਰਿਕਵਰ ਹੋਏ ਨੇ 112 ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ ਇਸ ਤੋਂ ਇਲਾਵਾ ਤਿੰਨ ਹੈਂਡ ਗ੍ਰੇਨੇਡ ਵੀ ਪੁਲਿਸ ਨੇ ਬਰਾਮਦ ਕੀਤੇ ਨੇ ਉਹਨਾਂ ਦੱਸਿਆ ਕਿ ਦਿਹਾਤੀ ਇਲਾਕਿਆਂ ਦੇ ਵਿੱਚ ਗ੍ਰੇਨੇਡ ਹਮਲਿਆਂ ਦੇ ਵਿੱਚ 14 ਰੁਪਇਆ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਦੇ ਵਿੱਚੋਂ 4 ਰੁਪਇਆ ਦੀ ਐਨਕਾਊਂਟਰ ਦੇ ਵਿੱਚ ਮੌਤ ਹੋਈ ਹੈ ਤੇ ਇੱਕ ਜ਼ਖਮੀ ਹੋਇਆ ਇਸ ਦੇ ਨਾਲ ਹੀ ਵਿਦੇਸ਼ ਦੇ ਵਿੱਚ ਬੈਠੇ ਹੈਪੀ ਪਾਸ਼ੀਆ ਜੀਵਨ ਫੌਜੀ ਨੂੰ ਵੀ ਜਲਦ ਕਾਬੂ ਕਰਕੇ ਭਾਰਤ ਲਿਯੋਨ ਦੇ ਅਸਾਰ ਦੱਸੇ ਜਾ ਰਹੇ ਨੇ ਤੇ ਉਹਨਾਂ ਕਿਹਾ ਕਿ دہشت ਫਲੌਨ ਦੇ ਲਈ ਕੀਤੇ ਗਏ ਗਰਨੇ ਡਟੈਕ ਤੇ ਗੋਲੀਬਾਰੀ ਦੇ ਵਿੱਚ ਕਾਨੂੰਨ ਨੂੰ ਹੱਥ ਵਿੱਚ ਲੈਣ ਵਾਲੇ ਨੂੰ ਕਿਸੇ ਵੀ ਸੂਰਤ ਦੇ ਵਿੱਚ ਨਹੀਂ ਬਖਸ਼ਿਆ ਜਾਵੇਗਾ ਲੁੱਟ ਖੋਹ ਦੇ ਵਿੱਚ ਜੋ 1 ਕਰੋੜ 500 ਦੇ ਕਰੀਬ ਮੋਬਾਈਲ ਫੋਨ ਬਰਾਮਦ ਹੋਏ ਨੇ ਤੇ ਇਸ ਦੇ ਨਾਲ ਹੀ ਆਸਾਮ ਦੀ ਡਿਬਰੂਗੜ ਜੇਲ੍ਹ ਦੇ ਵਿੱਚ ਬੰਦ ਅਮਰਿਤਪਾਲ ਸਿੰਘ ਨੂੰ ਪੰਜਾਬ ਲਿਆਉਣ ਦੇ ਲਈ ਕਾਨੂੰਨ ਆਪਣਾ ਰਸਤਾ ਖੁਦ ਤਿਆਰ ਕਰ ਰਹੀ ਹੈ ਨਾਲਾ ਥਾਣੇ ਤੇ ਹੋਏ ਹਮਲੇ ਮਾਮਲੇ ਦੇ ਵਿੱਚ ਵੀ ਕਾਰਵਾਈ ਹੋ ਰਹੀ ਹੈ ਤਕਲੀਫ ਦਿੱਤੀ ਹੈ ਜੀ ਅਸੀਂ ਪਿਛਲੇ 1 ਜਨਵਰੀ ਤੋਂ ਲੈ ਕੇ 30 ਮਾਰਚ ਤੱਕ ਬਾਰਡਰ ਰੇਂਜ ਦੇ ਵਿੱਚ ਸਾਰੇ ਜਿਹੜੇ ਚਾਰ ਡਿਸਟ੍ਰਿਕਟ ਆ ਜਾਂਦੇ ਆ ਅੰਮ੍ਰਿਤਸਰ ਰੂਰਲ ਬਟਾਲਾ ਗੁਰਦਾਸਪੁਰ ਤੇ ਪਠਾਨਕੋਟ ਇਹਨਾਂ ਚਾਰਾਂ ਡਿਸਟ੍ਰਿਕਟ ਦੇ ਵਿੱਚ 10 ਇਸ਼ੂਜ਼ ਉੱਪਰ ਜਿਹੜੇ ਕਿ ਸਾਡੇ ਸਭ ਤੋਂ ਪ੍ਰਾਇੋਰਟੀ ਤੇ ਹਨ ਡਰੱਗਸ ਗੈਂਗਸਟਰ ਤੇ টেরਰਿਸਟ ਅਰਿਸਮ ਜੀ ਇਹਨਾਂ ਤਿੰਨਾਂ ਤੇ ਕਿੰਨਾ ਅਸੀਂ ਕੰਮ ਕੀਤਾ ਕਿਹੜੀਆਂ ਵਾਰਦਾਤਾਂ ਹੋਈਆਂ ਅਸੀਂ ਕਿੰਨੀਆਂ ਅਸੀਂ ਉਹਨਾਂ ਨੂੰ ਟ੍ਰੇਸ ਕਰਨ 'ਚ ਕਾਮਯਾਬ ਹੋਏ ਚਾਹੇ ਉਹ ਗੈਂਗਸਟਰਸ ਦੇ ਵਿੱਚ ਐਕਸਟਰੈਸ਼ਨ ਕਾਲਸ ਫਿਰ ਐਕਸਟਰੈਸ਼ਨ ਕਾਲ ਤੋਂ ਬਾਅਦ ਜਿਹਨੂੰ ਐਕਸਟਰੈਸ਼ਨ ਕਾਲ ਕਰਨੀ ਉਹਨੂੰ ਜ਼ਖਮੀ ਕਰਨਾ ਜਾਂ ਉਹਦੇ ਗੇਟ ਤੇ ਫਾਇਰਿੰਗ ਕਰਨੀ ਇਹ ਸਾਰਾ ਕੁਝ ਅਸੀਂ ਜੋ ਕੁਝ ਕੀਤਾ ਤਿੰਨ ਮਹੀਨਿਆਂ ਦੇ ਵਿੱਚ ਮੈਂ ਉਹ ਸਾਰਾ ਤੁਹਾਡੇ ਨਾਲ ਸ਼ੇਅਰ ਕਰੂੰਗਾ ਔਰ ਜੋ ਬਾਰਡਰ ਰੇਂਜ ਦੀ ਪੁਲਿਸ ਨੇ ਚਾਰੇ ਡਿਸਟ੍ਰਿਕਟਸ ਦੇ ਐਸਐਸਪੀ ਸਾਹਿਬਾਨ ਨੇ ਤੇ ਉਹਨਾਂ ਦੀ ਫੋਰਸ ਨੇ ਵਧੀਆ ਕਾਰਜਕਾਰੀ ਕੀਤੀ ਆ ਉਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਦੱਸੂੰਗਾ ਜੀ ਸਭ ਤੋਂ ਪਹਿਲਾਂ ਅਸੀਂ ਡਰੱਗਸ ਦੇ ਰਿਗਾਰਡਿੰਗ ਐਨਡੀਪੀ ਸੈਕਟਰ ਰਿਗਾਰਡਿੰਗ ਮੈਂ ਤਰਨਾ ਇਨਫੋਰਮੇਸ਼ਨ ਸ਼ੇਅਰ ਕਰੂੰਗਾ 1 ਜਨਵਰੀ ਤੋਂ ਲੈ ਕੇ 31 ਮਾਰਚ ਤੱਕ ਟੋਟਲ ਬਾਰਡਰ ਰੇਂਜ ਦੇ ਵਿੱਚ 483 483 ਮੁਕਦਮੇ ਰਜਿਸਟਰ ਕੀਤੇ ਗਏ ਜੀ ਇਹਨਾਂ ਦੇ ਵਿੱਚ 706 ਅਕਿਊਜ਼ਡ ਅਸੀਂ ਅਰੈਸਟ ਕੀਤੇ ਆ 706 ਦੇ ਵਿੱਚ ਜਿਹੜੇ ਪੈਡਲਰਸ ਵੀ ਆ ਔਰ ਜਿਹੜੀਆਂ ਬਿਗ ਫਿਸ਼ੀਜ਼ ਜਿਨ੍ਹਾਂ ਨੂੰ ਕਹਿ ਦਿੰਦੇ ਆ ਜਿਨ੍ਹਾਂ ਦੇ ਕੋਲੋਂ ਵੱਡਿਆ ਰਿਕਵਰੀ ਹੋਈਆਂ ਉਹ ਵੀ ਇਨਕਲੂਡ ਇਹਦੇ ਵਿੱਚ ਹੈ ਪਿਛੇ ਅਸੀਂ ਜਰੋ-ਜਰੋ ਵੀ ਵੱਡੀ ਰਿਕਵਰੀ ਹੋਈ ਆ ਤੁਹਾਨੂੰ ਸਾਰਿਆਂ ਨੂੰ ਅਸੀਂ ਬਕਾਇਦਾ ਉਹਦੇ ਬਾਰੇ ਬਰੀਫ ਕਰਦੇ ਰਹੇ ਆ ਸੋ ਇਹ 1 ਜਨਵਰੀ ਤੋਂ ਲੈ ਕੇ 31 ਮਾਰਚ ਤੱਕ 483 ਐਫ ਆਈ ਆਰਸ ਔਰ 706 ਅਕਿਊਜ਼ਡ ਅਰੈਸਟ ਕੀਤੇ ਆ ਇਹਦੇ ਵਿੱਚ ਜਿਹੜੀ ਰਿਕਵਰੀ ਹੋਈ ਆ ਹੈਰੋਇਨ 1 ਕਿਲੋ 1 ਕੇਜੀਸ ਔਰ 114 ਕਿਲੋ .274 ਗ੍ਰਾਮਸ So 14 ਕਿਲੋ ਹੈਰੋਇਨ ਦੀ ਰਿਕਵਰੀ ਬਾਰਡਰ ਰੇਂਜ ਦੇ ਵਿੱਚ ਕੀਤੀ ਹੈ ਜੀ ਔਰ ਇਹ ਸਾਰੀ ਜਿਹੜੀ ਇਹਨਾਂ ਅਕਿਊਜ਼ ਨੂੰ ਫੜ ਕੇ ਜਿਹੜੀ ਰਿਕਵਰੀ ਹੈ ਇਹ ਸਾਰੀ ਉਹੀ ਰਿਕਵਰੀ ਹੈ ਜਿਹੜੀ ਅਸੀਂ ਇਹ ਕਿਊਜ਼ ਤੋਂ ਫੜ ਕੇ ਕੀਤੀ ਹੈ ਜੀ ਕੁਝ ਇਹਦੇ ਵਿੱਚ ਡਰੋਨ ਰਾਹੀਂ ਅਬੈਂਡਨ ਵੀ ਮਿਲਦੀਆਂ ਨਹੀਂ ਆ ਉਹ ਐਕਸਟਰਾ ਹੈ ਪਰ ਇਹ ਅਸੀਂ ਜਿਹੜੀਆਂ ਇਹ ਅਕਿਊਜ਼ ਰੈਸਟ ਕੀਤੇ ਗਏ ਆ ਉਹਨਾਂ ਕੋਲ ਹੈ ਔਰ ਤਕਰੀਬਨ 6 ਕਿ ਜੀ ਓਪੀਐਮ ਆ ਡਰਗ ਮਨੀ ਜਿਹੜੀ ਕਿ ਇਹਨਾਂ ਸਾਰੇ ਕੇਸਿਸ ਦੇ ਵਿੱਚ ਡਰਗ ਮਨੀ ਰਿਕਵਰ ਕੀਤੀ ਗਈ ਆ ਉਹ 62 ਲੱਖ 37000 ਤੇ 306 ਆ ਜੀ ਟੋਟਲ 62 ਲੱਖ 37000 ਡਰਗ ਮਨੀ ਰਿਕਵਰ ਕੀਤੀ ਗਈ ਆ ਇਨ ਕੈਸ਼ ਔਰ ਇਹਦੇ ਚ 4000 ਅਮਰੀਕਨ ਡਾਲਰ ਵੀ ਆ ਜੀ ਜਿਹੜਾ ਹਵਾਲਾ ਕਰਨ ਵਾਲੇ ਆ ਜਿਹੜੇ ਜਿਹੜੇ ਇਸ ਐਨਡੀ ਦੇ ਕੇਸਾਂ ਚ ਹਵਾਲਾ ਆਪਰੇਟਰ ਸੀਗੇ ਉਹ ਵੀ ਅਸੀਂ ਅ ਜਿਨੇ ਵੀ ਗੈਂਗ ਅਸੀਂ ਮੇਜਰ 3 ਗੈਂਗ ਬਸਟ ਕੀਤੇ ਆ ਔਰ ਉਹਨਾਂ ਦੇ ਅਸੀਂ 4 ਬੰਦੇ ਵੀ ਅਰੈਸਟ ਕੀਤੇ ਆ ਔਰ ਕੁਝ ਬੰਦੇ ਭੱਜੇ ਹੋਏ ਆ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਆ ਉਹਨਾਂ ਨੂੰ ਵੀ ਅਸੀਂ ਬਹੁਤ ਛੇਤੀ ਅਰੈਸਟ ਕਰ ਲਾਂਗੇ ਜੀ ਟੋਟਲ 22 ਪੀਓ ਜਿਹੜੇ ਸਿਰਫ ਐਨਡੀਪੀਐਸ ਐਕਟ ਨਾਲ ਰਿਲੇਟਡ ਸੀਗੇ ਉਹ ਅਰੈਸਟ ਕੀਤੇ ਆ ਜੀ ਨੰਬਰ ਆਫ ਪ੍ਰੋਪਰਟیز ਜਿਹੜੀਆਂ ਡਿਮੋਲਿਸ਼ ਕੀਤੀਆਂ ਆ ਬਾਰਡਰ ਰੇਂਜ ਦੇ ਵਿੱਚ ਉਹ ਤਿੰਨ ਔਰ ਅਸੀਂ 27 ਦੇ ਕਰੀਬ ਪ੍ਰੋਪਰਟیز ਆਇਡੈਂਟੀਫਾਈ ਕੀਤੀਆਂ ਹੋਈਆਂ ਜਿਹੜੇ ਡਰੱਗ ਪੈਡਲਰਸ ਜਾਂ ਡਰੱਗ ਸਮਗਲਰਸ ਆ ਜਿਨ੍ਹਾਂ ਨੂੰ ਅਸੀਂ ਡਿਊ ਪ੍ਰੋਸੈਸ ਆਫ ਲਾ ਦੇ ਅਕੋਰਡਿੰਗਲੀ ਚੱਲ ਕੇ ਅੱਗੇ ਬਹੁਤ ਛੇਤੀ ਆਉਣ ਵਾਲੇ ਦਿਨਾਂ 'ਚ ਅਸੀਂ ਉਹਨਾਂ ਨੂੰ ਵੀ ਡਿਮੋਲਿਸ਼ ਕਰਾਂਗੇ ਆਫਟਰ ਫਾਲੋਇੰਗ ਦਾ ਪ੍ਰੋਪਰ ਪ੍ਰੋਸੀਜਰ ਪ੍ਰੋਪਰ ਜੋ ਇੱਕ ਲਾਅ ਲੇ ਡਾਊਨ ਕੀਤਾ ਗਿਆ ਉਹਨੂੰ ਪ੍ਰੋਪਰ ਫਾਲੋ ਕਰਕੇ ਫਿਰ ਅਸੀਂ ਉਹਦੇ ਤੇ ਅਗਲੀ ਕਾਰਵਾਈ ਕਰਾਂਗੇ ਜੀ ਬਾਰਡਰ ਰੇਂਜ ਦੇ ਵਿੱਚ ਇਸ ਤੋਂ ਇਲਾਵਾ ਤਿੰਨਾਂ ਮਹੀਨਿਆਂ ਦੇ ਵਿੱਚ 68 ਪਿਸਟਲਸ 68 ਪਿਸਟਲ ਜਿਹੜੇ ਕਿ ਮੈਜੋਰਟੀ ਆਫ ਥੈਮ ਪਾਕਿਸਤਾਨ ਤੋਂ ਜਿਹੜੇ ਆਏ ਸੀਗੇ ਉਹ ਅਸੀਂ ਰਿਕਵਰ ਕੀਤੇ ਆ ਤੇ ਇਹਦੇ ਵਿੱਚੋਂ ਕੁਝ ਜਿਹੜੇ ਦੂਜੀਆਂ ਸਟੇਟਸ ਤੋਂ ਬਣ ਕੇ ਦੇਸੀ ਪਿਸਟਲ ਆਉਂਦੇ ਆ ਜਾਂ ਐਮਪੀ ਜਾਂ ਬਿਹਾਰ ਇਹਨਾਂ ਸਟੇਟਸ ਤੋਂ ਉਹ ਵੀ ਆ ਪਰ ਇਹਦੇ ਚ ਜਿਹੜਾ 90% ਜਿਹੜੀ ਸਾਡੀ ਰਿਕਵਰੀ ਆ ਉਹ ਪਾਕਿਸਤਾਨ ਤੋਂ ਡਰੋਨ ਰਾਹੀਂ ਆਏ ਜਿਹੜੇ ਪਿਸਟਲਸ ਆ ਹਰ ਸਪੈਸਟਿਕੇਟਡ ਵੈਪਨਸ ਆ ਇਹ ਉਹਨਾਂ ਦੀ ਆ ਜੀ ਦੋ ਰਵਾਲਵਰਸ ਆ ਔਰ ਦੋ ਗੰਨਸ ਆ AK47 ਤਕਰੀਬਨ ਇਰੇ ਵਿੱਚ ਅਸੀਂ 200 ਦੇ ਕਰੀਬ 152 ਸਾਡੇ ਡਿਫਰੈਂਟ ਕਾਰਟ੍ਰਿਜਸ ਹੈਗੇ ਆ ਜੀ ਔਰ ਤਿੰਨ ਹੈਂਡ ਗ੍ਰੇਨੇਡ ਵੀ ਆ ਇਰੇ ਵਿੱਚ ਤਿੰਨ ਹੈਂਡ ਗ੍ਰੇਨੇਡ ਵੀ ਅਸੀਂ ਰਿਕਵਰ ਕੀਤੇ ਆ ਜੀ ਇਸ ਸਾਲ ਦੇ ਵਿੱਚ ਸਾਡੇ ਬਾਰਡਰ ਰੇਂਜ ਦੇ ਵਿੱਚ ਟੋਟਲ 4 ਗ੍ਰੇਨੇਡ ਅਟੈਕ ਹੋਏ ਸੀਗੇ ਦਸੰਬਰ ਮਹੀਨੇ 'ਚ ਵੀ ਕਾਫੀ ਸਾਡੇ ਹੋਏ ਸੀਗੇ ਉਹ ਵੀ ਸਾਰੇ ਅਸੀਂ ਕਯੂਜ਼ ਰੈਸਟ ਕਰ ਚੁੱਕੇ ਆ ਪਰ ਮੈਂ ਹੁਣ ਸਿਰਫ 1 ਜਨਵਰੀ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰੂੰਗਾ ਇਹ ਜਿਹੜੇ 4 ਡਿਫਰੈਂਟ ਗ੍ਰੇਨੇਡ ਅਟੈਕ ਹੋਏ ਸੀ ਇੱਕ ਅੰਮ੍ਰਿਤਸਰ ਰੂਰਲ 'ਚ ਹੋਇਆ ਸੀਗਾ ਇੱਕ ਬਟਾਲੇ ਦੇ ਵਿੱਚ ਤੇ ਦੋ ਗੁਰਦਾਸਪੁਰ 'ਚ ਹੋਏ ਸੀ ਇਹ 4 ਕੇਸਿਸ ਦੇ ਵਿੱਚ ਟੋਟਲ ਅਸੀਂ 14 ਅਕਿਊਜ਼ਡ ਅਰੈਸਟ ਕੀਤੇ ਆ ਸਿਰਫ ਜਿਹੜੇ ਪਿੱਛੇ ਅਤਵਾਦੀ ਆ ਜਿੱਦਾਂ ਰਿੰਦਾ ਹੈਪੀ ਪਾਸ਼ਿਆ ਹਨੀਸ਼ੇਰਾ ਇਹ ਜਿਹੜੇ ਅਬਰੌਡ ਬੈਠੇ ਆ ਜੀਵਨ ਫੌਜੀ ਇਹ ਸਿਰਫ ਰਹਿੰਦੇ ਕਿਉਂਕਿ ਇਹ ਅਬਰੌਡ ਬੈਠੇ ਆ ਇਨ੍ਹਾਂ ਤੇ ਵੀ ਅਸੀਂ ਆਪ ਦਾ ਜੋ ਇੱਕ ਪ੍ਰੋਸੈਸ ਚਲਾਇਆ ਹੋਇਆ ਹੈ ਤਾਂ ਕਿ ਅਸੀਂ ਖਾਸ ਕਰਕੇ ਜਿਹੜੇ ਅਦਰ ਦੈਨ ਪਾਕਿਸਤਾਨ ਚ ਬੈਠੇ ਆ ਉਹਨਾਂ ਨੂੰ ਅਸੀਂ ਛੇਤੀ ਵਾਪਸ ਲਿਆ ਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰ ਸਕੀਏ ਬਾਕੀ ਟੋਟਲ 14 ਬੰਦੇ ਅਰੈਸਟ ਹੋ ਚੁੱਕੇ ਆ ਔਰ ਇਹਦੇ ਚ ਇੱਕ ਵਿਅਕਤੀ ਇੰਜਰਡ ਹੋਇਆ ਸੀ ਪੁਲਿਸ এনਕਾਊਂਟਰ ਦੇ ਵਿੱਚ ਜਿਨੇ ਗ੍ਰੇਨੇਡ ਅਟੈਕ ਕੀਤਾ ਸੀਗਾ ਔਰ 4 ਸਾਡੇ ਜਦੋਂ ਪੁਲਿਸ ਇਹਨਾਂ ਨੂੰ ਫੜ ਰਹੀ ਸੀ ਇਹਨਾਂ ਨੇ ਅਟੈਕ ਕੀਤਾ ਤੇ 4 ਦੋਸ਼ੀਆਂ ਦੀ ਪੁਲਿਸ এনਕਾਊਂਟਰ ਚ ਡੈਥ ਹੋਈ ਹੈ ਜੀ ਟੋਟਲ ਐਸ ਆਲ ਦੇ ਵਿੱਚ ਜਿਹੜੇ ਗ੍ਰੇਨੇਡ ਅਟੈਕ ਕਰਨ ਵਾਲੇ ਸੀਗੇ ਜੀ ਤੇ ਤੋਂ ਇਲਾਵਾ ਜਿਹੜੇ ਗੈਂਗਸਟਰਸ ਤੇ ਇਹਦੇ ਰਿਲੇਟਿਡ ਇਸ਼ੂ ਸੀਗੇ ਚਾਹੇ ਅਸੀਂ ਐਕਸਟਰੈਸ਼ਨ ਕਾਲ ਤੋਂ ਬਾਅਦ ਜਿੰਨਾ ਤੋਂ ਪੈਸੇ ਮੰਗੇ ਜਾਂਦੇ ਉਹਨਾਂ ਨੂੰ ਗੋਲੀ ਮਾਰ ਕੇ ਜ਼ਖਮੀ ਕਰਕੇ ਉਹਨਾਂ 'ਤੇ ਡਰਾਉਂ ਦਾ ਕੇਸ ਲਾ ਲੀਏ ਜਾਂ ਕਈ ਵਾਰੀ ਇਹ ਗੇਟ ਤੇ ਗੋਲੀ ਚਲਾ ਦਿੰਦੇ ਆ ਇਹ ਟੋਟਲ ਔਰ ਪਿਛੇ ਮਾਲਾਪੈਣ ਦੇ ਵਿੱਚ ਵੀ ਤੁਸੀਂ ਦੇਖਿਆ ਨਿਰੰਕਾਰੀ ਸਟੋਰ ਸੀਗਾ ਉਰੇ ਤੇ ਗੋਲੀ ਮਾਰ ਕੇ ਜ਼ਖਮੀ ਕੀਤਾ ਗਿਆ ਸੀ ਉਹਦੇ ਵਿੱਚ ਵੀ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਥੋੜੇ ਦਿਨਾਂ ਚ ਹੀ ਅਸੀਂ ਅਕਿਊਜ਼ ਫੜ ਲਏ ਔਰ ਜਿਹੜੋ ਸੀ ਰਿਕਵਰੀ ਲਈ ਲੈ ਕੇ ਜਾ ਰਹੇ ਸੀ ਉਦੋਂ ਉਹਨੇ ਪੁਲਿਸ ਤੇ ਫਾਇਰਿੰਗ ਕੀਤੀ ਉਸ ਪਿਸਟਲ ਰਾਹੀਂ ਉਹ ਰਿਚ ਵੀ ਜ਼ਖਮੀ ਹੋਇਆ ਟੋਟਲ ਉਹ ਰਿਚ ਵੀ ਦੋਨੋਂ ਅਕਿਊਜ਼ ਅਰੈਸਟ ਹੋ ਗਏ ਜੀਵਨ ਫੌਜੀ ਨੇ ਕਰਵਾਇਆ ਸੀਗਾ ਔਰ ਉਸ ਕੇਸ ਤੇ ਵਿੱਚ ਜਿਹੜੇ ਦੋ ਅਕਿਊਜ਼ ਫਾਇਰਿੰਗ ਕਰਨ ਆਏ ਉਹਨਾਂ ਤੋਂ ਇਲਾਵਾ ਜਿਹੜਾ ਤੀਸਰਾ ਸੀ ਉਹ ਵੀ ਅਰੈਸਟ ਹੋ ਚੁੱਕਾ ਆ ਔਰ ਤਿੰਨ ਵੈਪਨ ਵੀ ਰਿਕਵਰ ਕੀਤੇ ਆ ਜਿਹੜੇ ਅਗੇਨ ਪਾਕਿਸਤਾਨ ਤੋਂ ਹੀ ਆਏ ਸੀਗੇ ਖੱਬੇ ਰਾਜਪੂਤਾ ਦੇ ਵਿੱਚ ਤੁਸੀਂ ਪਿਛਲੇ ਫੁੱਟਬਾਲ ਮੈਚ ਚੱਲ ਰਿਹਾ ਸੀਗਾ ਇੱਕ ਉੱਥੇ ਵੀ ਆਰਮੀ ਮੈਂਸੀ ਉਹਨੂੰ ਜ਼ਖਮੀ ਕੀਤਾ ਗਿਆ ਤੇ ਉਸ ਫਾਇਰਿੰਗ ਚ ਇੱਕ 14 ਸਾਲ ਦੇ ਬੱਚੇ ਦੀ ਡੈਥ ਹੋ ਗਈ ਸੀ ਜਿੱਤੋਂ ਬਾਅਦ ਜਿਹੜਾ ਅਮਰ ਖਬੇ ਰਾਜਪੂਤਾ ਇੱਕ ਇੰਟਰਵਿਊ ਰਾਹੀਂ ਕਹਿੰਦਾ ਜੀ ਕਿ ਸਾਨੂੰ ਬੜੀ ਨਿਮੋਸ਼ੀ ਆ ਸਾਨੂੰ ਗਲਤੀ ਹੋ ਗਈ ਮੈਂ ਇੱਥੇ ਕਲੀਅਰ ਕਰਨਾ ਚਾਹਾਂਗਾ ਇਹਨਾਂ ਨੂੰ ਕੋਈ ਨਿਮੋਸ਼ੀ ਨਹੀਂ ਇਹਨਾਂ ਨੂੰ ਕੋਈ ਪਛਤਾਵਾ ਨਹੀਂ ਹੁੰਦਾ ਔਰ ਉਸ ਤੋਂ ਬਾਅਦ ਵੀ ਜਿਹੜੀ ਸਾਡੀ ਇਨਫੋਰਮੇਸ਼ਨ ਆ ਉਹ ਉਹਨਾਂ ਗੱਲਾਂ ਤੇ ਹੀ ਹੈ ਉਸ ਫਾਇਰਿੰਗ ਦੇ ਵਿੱਚ ਜਿਹੜੇ ਬੱਚੇ ਦੀ ਡੈਥ ਹੁੰਦੀ ਆ ਜਿਹੜਾ ਜ਼ਖਮੀ ਹੁੰਦਾ ਆ ਦੋ ਜਨੇ ਆਉਂਦੇ ਆ ਉਹਨਾਂ ਚੋਂ ਵੀ ਇੱਕ ਰੈਸਟ ਹੋ ਚੁੱਕਾ ਆ ਉਹ ਵੀ ਪੁਲਿਸ ਐਨਕਾਊਂਟਰ ਦੇ ਵਿੱਚ ਜਦੋਂ ਅਸੀਂ ਰਿਕਵਰੀ ਲਈ ਜਾ ਰਹੇ ਸੀ ਉਹਦੇ ਚ ਵੀ ਉਹਨੇ ਜਦੋਂ ਪੁਲਿਸ ਤੇ ਫਾਇਰਿੰਗ ਕੀਤੀ ਉਹਦੇ ਵੀ ਗੋਲੀ ਵੱਜੀ ਆ ਦੂਸਰਾ ਵਿਅਕਤੀ ਵੀ ਅਸੀਂ ਬਹੁਤ ਛੇਤੀ ਫੜ ਲਿਆ ਗਏ ਔਰ ਇਹ ਇਹ ਜਾਣਬੁੱਝ ਕੇ ਇਦਾਂ ਦਾ ਕ੍ਰਾਈਮ ਕਰਦੇ ਆ ਤਾਂ ਕਿ ਸਾਡੀ ਦਹਿਸ਼ਤ ਬਣੇ ਔਰ ਇੱਥੋਂ ਤੱਕ ਇਹਨਾਂ ਦਾ ਹੈ ਕਿ ਛੋਟੇ ਬੱਚੇ ਤਾਂ ਵੀ ਇਹ ਸਫੇਰ ਨਹੀਂ ਕਰਦੇ ਆ ਹਰ ਅੰਮ੍ਰਿਤਸਰ ਪੁਲਿਸ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ ਔਰ ਅਸੀਂ ਇਹਨਾਂ ਦੋਨਾਂ ਕਿਊਜ਼ ਨੂੰ ਇੱਕ ਨੂੰ ਫੜ ਲਿਆ ਗਿਆ ਔਰ ਦੂਜਾ ਵੀ ਬਹੁਤ ਛੇਤੀ ਫੜ ਲਾਗੇ ਉਸ ਤੋਂ ਬਾਅਦ ਮੈਟੇਡ ਦੇ ਵਿੱਚ ਹੀ ਮਰਡਰ ਹੁੰਦਾ ਆ ਥੋੜੇ ਦਿਨਾਂ ਬਾਅਦ ਸੇਮ ਗੈਂਗ ਵੱਲੋਂ ਕੀਤਾ ਜਾਂਦਾ ਪਰ ਉਹਦੇ ਚ ਤਿੰਨ ਦੂਸਰੇ ਕਿਊਜ਼ ਸੀਗੇ ਉਹਨਾਂ ਤਿੰਨਾਂ ਚੋਂ ਵੀ ਦੋ ਕਿਊਜ਼ਡ ਅਸੀਂ ਅਰੈਸਟ ਕਰ ਲਿਆ ਜਿਹੜੇ ਗੋਲੀ ਚ ਲਾਉਂਦਾ ਆ ਉਹਦੇ ਚ ਬਸ਼ੰਬਰ ਨਾਂ ਦਾ ਗੈਂਗਸਟਰ ਸੀਗਾ ਜਿਹੜਾ ਕਿ ਡੋਨੇਬਲ ਅਮਰ ਖਬੇ ਰਾਜਪੂਤਾ ਮਾਨਕਲ ਸ਼ਾਮਪੂਰਾ ਇਹਨਾਂ ਦੇ ਨਾਲ ਇਨਵੋਲਡ ਸੀਗਾ ਉਹਦੀ ਵੀ ਪੁਲਿਸ ਐਨਕਾਉਂਟਰ ਚ ਉਹਦੀ ਡੈਥ ਹੋ ਜਾਂਦੀ ਹੈ ਉਹ ਵੀ ਪੁਲਿਸ ਐਨਕਾਉਂਟਰ ਚ ਮਾਰਿਆ ਜਾਂਦਾ ਆ ਸੋ ਸਾਡਾ ਮੈਸੇਜ ਬੜਾ ਕਲੀਅਰ ਆ ਕਿਸੇ ਵੀ ਵਿਅਕਤੀ ਨੂੰ ਜਿਹੜਾ ਵੀ ਕਾਨੂੰਨ ਨੂੰ ਹੱਥ ਦੇ ਵਿੱਚ ਲਾਊਗਾ ਉਹਨੂੰ ਅਸੀਂ ਬਖਸ਼ਾਂਗੇ ਨਹੀਂ ਪੰਜਾਬ ਦਾ ਮਾਹੌਲ ਅਸੀਂ ਖਰਾਬ ਨਹੀਂ ਹੋਣ ਦੇਣਾ ਔਰ ਡਟ ਕੇ ਇਹਨਾਂ ਲੋਕਾਂ ਦਾ ਮੁਕਾਬਲਾ ਕਰਾਂਗੇ ਔਰ ਜੋ ਕਾਨੂੰਨ ਅਨੁਸਾਰ ਇਹਨਾਂ ਦੇ ਖਿਲਾਫ ਕਾਰਵਾਈ ਬੰਦੀ ਆ ਅਸੀਂ ਬਿਲਕੁਲ ਉਹ ਕਾਰਵਾਈ ਕਰਕੇ ਪੰਜਾਬ ਦੇ ਅਮਨ ਪੰਜਾਬ ਦੀ ਸ਼ਾਂਤੀ ਨੂੰ ਅਸੀਂ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਮਾਹੌਲ ਨੂੰ ਅਸੀਂ ਖਰਾਬ ਨਹੀਂ ਹੋਣ ਦਵਾਗੇ ਇਹ ਮੈਸੇਜ ਬਿਲਕੁਲ ਇਹਨਾਂ ਨੂੰ ਕਲੀਅਰ ਹੈ ਜੀ ਇਹਦੇ ਵਿੱਚ ਟੋਟਲ ਅਸੀਂ 10 ਮੁਕਦਮੇ ਰਜਿਸਟਰ ਕੀਤੇ ਆ ਜਿਹੜੇ ਗੈਂਗਸਟਰਸ ਦੇ ਖਿਲਾਫ ਇਹਨਾਂ ਤਿੰਨ ਮਹੀਨਿਆਂ ਚ ਔਰ 30 ਆਦਮੀ ਅਸੀਂ ਅਰੈਸਟ ਕੀਤੇ ਇਹਦੇ ਵਿੱਚ ਜੀ ਇਸ ਜਿਵੇਂ ਮੈਂ ਸਾਰੇ ਬਾਰਡਰ ਰੇਂਜ ਦੀ ਗੱਲ ਕਰਦਾ ਹਾਂ ਔਰ 6 ਵਕਤ ਪੁਲਿਸ ਇਨਕਾਊਂਟਰ ਚ ਇੰਜਰਡ ਹੋਇਆ ਔਰ 2 ਦੀ ਇਹਦੇ ਵਿੱਚ ਡੈਥ ਹੋਈ ਆ ਇੱਕ ਬਟਾਲੇ ਵਿੱਚ ਇਹ ਗੈਂਗਸਟਰ ਦਾ ਉਹ ਵੀ ਡੋਨੀ ਬਲਦਾ ਸੀਗਾ ਉਹ ਮਰੜੀ ਕਲਾ ਦਾ ਗੈਂਗਸਟਰ ਸੀ ਜਿਨੇ ਤਰਨਤਾਰਨ ਦੇ ਵਿੱਚ ਇੱਕ ਸਰਪੰਚ ਦਾ ਕਤਲ ਹੁੰਦਾ ਪੰਚਾਇਤ ਇਲੈਕਸ਼ਨ ਤੋਂ ਬਾਅਦ ਉਹਦੇ ਚ ਆਪ ਖੁਦ ਇਨਵੋਲ ਸੀਗਾ ਉਸ ਤੋਂ ਬਾਅਦ ਹਰੀਕੇ ਲੋੜੀ ਵਾਲੇ ਦਿਨ ਇੱਕ ਆਰਤੀ ਨੂੰ ਕਤਲ ਕੀਤਾ ਜਾਂਦਾ ਆ ਔਰ ਉਹਨੇ ਆਪ ਦੇ ਪਿੰਡ ਦੇ ਹੀ ਦੋ ਮੁੰਡੇ ਭੇਜ ਕੇ ਉਹਨੂੰ ਕਤਲ ਕਰਵਾਇਆ ਸੀਗਾ ਡੋਨੀਵਾਲ ਹੋਣਾਰੇ ਕਹਿੰਦੇ ਤਾਂ ਔਰ ਇਹ ਮੇਨ 플레이ਰ ਸੀ ਇਹ ਵੀ ਬਟਾਲੇ ਲੋਕ ਕੇ ਰਹਿ ਰਿਹਾ ਸੀ ਤਾਂ ਉੱਥੇ ਇਹਦਾ ਇਨਕਾਊਂਟਰ ਹੋਇਆ ਉੱਥੇ ਉਹਦੀ ਮੌਤ ਹੁੰਦੀ ਹੈ ਜਨਵਰੀ ਮਹੀਨੇ ਦੇ ਵਿੱਚ ਤਕਰੀਬਨ 500 ਮੋਬਾਈਲ ਫੋਨ ਜਿਹੜੇ ਕਿ ਗੁੰਮ ਹੋ ਜਾਂਦੇ ਆ ਜਾਂ ਚੋਰੀ ਹੋ ਜਾਂਦੇ ਆ ਜਾਂ ਸਨੇਚਿੰਗ ਹੋ ਜਾਂਦੀ ਆ ਔਰ ਤਕਰੀਬਨ ਇਹਨਾਂ ਦਾ ਜਿਹੜੀ ਪ੍ਰਾਈਸ ਆ ਇਹ 1 ਕਰੋੜ ਦੇ ਕਰੀਬ ਬੰਦੀ ਆ ਐਕਸਪੈਂਸਿਵ ਫੋਨ ਵੀ ਸੀਗੇ ਆਈਫੋਨ ਜਾਂ ਸੈਮਸੰਗ ਦੇ ਜਿਹੜੇ ਮਹਿੰਗੇ ਫੋਨ ਸੀਗੇ ਉਹ ਵੀ ਇਹਦੇ ਵਿੱਚ ਹੀ ਸੀਗੇ ਇਹ ਅਸੀਂ ਪਬਲਿਕ ਨੂੰ ਵਾਪਸ ਕੀਤੇ ਆ ਇਹਦੇ ਚ ਬਟਾਲੇ ਡਿਸਟ੍ਰਿਕਟ ਦਾ ਕਾਫੀ ਵੱਡਾ ਅਹਿਮ ਰੋਲ ਆ ਅਸੀਂ ਬਕਾਇਦਾ ਉੱਥੇ ਪ੍ਰੋਗਰਾਮ ਕਰਕੇ ਪਬਲਿਕ ਨੂੰ ਅਸੀਂ ਇਹ ਵਾਪਸ ਕੀਤੇ ਆ ਜੀ ਔਰ 1 ਕਰੋੜ 20 ਲੱਖ 70 ਹਜ਼ਾਰ ਦੀ ਪ੍ਰਾਪਰਟੀ ਜਿਹੜੀ ਕਿ ਚੋਰੀ ਹੋਈ ਸੀ ਜਾਂ ਕਿਸੇ ਕੋਲ ਖੋਈ ਗਈ ਸੀ ਇਹ ਵੀ ਅਸੀਂ ਇਹਨਾਂ 3 ਮਹੀਨਿਆਂ ਦੇ ਦੌਰਾਨ ਅਸੀਂ ਪਬਲਿਕ ਨੂੰ ਵਾਪਸ ਕੀਤੀ ਆ ਸੋ ਮੈਂ ਇੱਥੇ ਤੁਹਾਡੇ ਸਾਹਮਣੇ ਸਾਡੇ ذریعے ਇਹ ਹੀ ਸਾਰੇ ਪਬਲਿਕ ਨੂੰ ਸਾਰਿਆਂ ਨੂੰ ਮੈਂ ਇਹ ਹੀ ਕਹਿਣਾ ਚਾਹਾਂਗਾ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਅਤੇ ਮਾਨਯੋਗ ਡਿਜੀਟੀ ਸਾਹਿਬ ਬਿਲਕੁਲ ਕਲੀਅਰ ਇਨਸਟਰਕਸ਼ਨਸ ਹੈਗੀਆਂ ਆ ਔਰ ਅਸੀਂ ਉਹਦੇ ਮੁਤਾਬਕ ਸਾਡੀ ਫੋਰਸ ਸਾਡੀ ਰੇਂਜ ਦੀ ਫੋਰਸ ਬਹੁਤ ਵਧੀਆ ਕੰਮ ਕਰ ਰਹੀ ਆ ਡਰੱਗਜ਼ ਦੇ ਖਿਲਾਫ ਬਹੁਤ ਸਖਤ ਐਕਸ਼ਨ ਆ ਔਰ ਇਦਾਂ ਹੀ ਕੰਟੀਨਿਊ ਰਹੋਗਾ ਔਰ ਜਿਹੜੇ ਗੈਂਗਸਟਰ ਆ ਜਾਂ ਜਿਹੜੇ ਆਪਣੇ ਆਪ ਨੂੰ ਅਤਵਾਦੀ ਕਹਿੰਦੇ ਆ ਉਹਨਾਂ ਦੇ ਖਿਲਾਫ ਵੀ ਅਸੀਂ ਇਸੇ ਤਰ੍ਹਾਂ ਸਖਤੀ ਵਰਤਾਗੇ ਔਰ ਪੰਜਾਬ ਦੇ ਵਿੱਚ ਇੱਕ ਸ਼ਾਂਤਪੂਰਕ ਮਾਹੌਲ ਹਮੇਸ਼ਾ ਬਣਾ ਕੇ ਰੱਖਾਂਗੇ ਸ਼ੁਕਰੀਆ ਤਾਰੇ ਉਹਦੇ ਕੀ ਕਾਰਵਾਈਆਂ ਹੋਈਆਂ ਪਿਛਲੇ ਸਮੇਂ ਦੇ ਵਿੱਚ ਉਸ ਦੇ ਵਿੱਚ ਕੁਝ 3 ਮਹੀਨਿਆਂ ਤੋਂ ਪੁਲਿਸ ਨਾਲ ਨਹੀਂ इवन ਟੀਵੀ ਉਹਨਾਂ ਨੇ ਪਰਵੀ ਤਾਰਗੇਟ ਕੀਤਾ ਗਿਆ ਉਹ इवन ਤੁਹਾਨੂੰ ਵੀ ਥ੍ਰੈਟ ਕਾਲਾਂ ਦਿੱਤੀ ਤੁਹਾਨੂੰ ਵੀ ਉਹਨਾਂ ਪੰਨੋਂ ਦੇ ਦਿੱਤੀ ਕਿ ਕਹਿੰਦਾ ਕਿ ਚੈਲੰਜ ਭਰਿਆ ਦੇਦਾ ਜੀ ਇਹ ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਇਸ ਬਾਰੇ ਬੜਾ ਕਲੀਅਰ ਕਹਿ ਚੁੱਕਾ ਜੀ ਕਿ ਪੰਜਾਬ ਪੁਲਿਸ ਦਾ ਸਨੈਰੀ ਇਤਿਹਾਸ ਹੈ ਪੰਜਾਬ ਪੁਲਿਸ ਦਾ ਸਨੈਰੀ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ ਇਹ ਧਮਕੀਆਂ ਜਾਂ ਇਹ ਚੀਜ਼ਾਂ ਇਹ ਇਹ ਨਾਂ ਅਸੀਂ ਸੁਣਦੇ ਆ ਨਾ ਇਹ ਸਾਡੇ ਲਈ ਕੋਈ ਅਸਰ ਰੱਖਦਾ ਪੰਜਾਬ ਪੁਲਿਸ ਵਚਨਬਾਦ ਦਾ ਪੰਜਾਬ ਪੁਲਿਸ ਆਪਣੀਆਂ ਜਾਨਵਾਰ ਕੇ ਵੀ ਪੰਜਾਬ ਦੇ ਮਾਹੌਲ ਨੂੰ ਠੀਕ ਰੱਖੂਗੀ ਰੱਖਦੀ ਆਈਆ ਔਰ ਇਹਨੂੰ ਅਸੀਂ ਕੰਟੀਨਿਊ ਰੱਖਾਂਗੇ ਦੇਖਾ ਤੁਸੀਂ ਗੱਲ 27 ਪ੍ਰਾਪਰਟੀ ਮਾਲਿਸ਼ ਕਰਦੀਆਂ ਤਾਂ ਕੱਲੀ ਆਪਸਾ ਲੁੱਟ ਲਿਆ ਨਹੀ ਜੀ ਮੈਂ ਰੇਂਜ ਦੀ ਗੱਲ ਕਰ ਰਿਹਾ ਹਾਂ ਪਰ ਨਾਲ ਮੈਂ ਇਹ ਵੀ ਕਹਿ ਰਿਹਾ ਵੀ ਆਫਟਰ ਫਾਲੋਇੰਗ ਦਾ ਪ੍ਰੋਪਰ ਲਾਅ ਪ੍ਰोसीजर ਪ੍ਰੋਪਰ ਜੋ ਕਾਨੂੰਨ ਦਾ ਇੱਕ ਦਾਰੇ ਦੇ ਵਿੱਚ ਅਸੀਂ ਸਾਰੇ ਬੱਜੇ ਹੋਏ ਆ ਉਹਨੂੰ ਪ੍ਰੋਪਰਲੀ ਫਾਲੋ ਕਰਕੇ ਬਕਾਇਦਾ ਆਰਡਰਸ ਲੈ ਕੇ ਕੰਪਟੈਂਟ ਅਥਾਰਟिटीज ਤੋਂ ਫੇਰ ਇਹ ਡਿਮੋਲਿਸ਼ ਕੀਤੀਆਂ ਜਾਂਦੀਆਂ ਨੇ ਸਰ ਜਿਹੜੇ ਦੂਸਰੇ ਨੇ ਹੁਦੋਂ ਜਿਹੜੇ ਛੱਗਣਾ ਵਿੱਚ ਆਉਂਦੇ ਨੇ ਉਹਨਾਂ ਦਾ ਰਿਕਾਰਡ ਹੈ ਕਿ ਕਿੰਨੇ ਬੰਦੇ ਜਿਹੜੇ ਡਾਕਟਰ ਕਰਵਾਏ ਦਾ ਰਿਹੈਬ ਸੈਂਟਰ ਦੇ ਵਿੱਚ ਇਹਨਾਂ ਨੂੰ ਬਿਜਾਇਆ ਦੇਖੋ ਰਿਹੈਬ ਸੈਂਟਰ ਦੇ ਵਿੱਚ ਸਾਡੇ ਕੋਲ ਜਦੋਂ ਅਸੀਂ ਕੇਸ ਆਪਰੇਸ਼ਨ ਕਰਦੇ ਆ ਜਾਂ ਪਬਲਿਕ ਚ ਜਾ ਕੇ ਮੀਟਿੰਗਾਂ ਕਰਦੇ ਆ ਤੇ ਉੱਥੇ ਇਹ ਆਵਾਜ਼ ਜ਼ਰੂਰ ਉੱਠਦੀ ਆ ਫੇਰ ਸਾਨੂੰ ਪ੍ਰਾਈਵੇਟਲੀ ਆ ਕੇ ਬੱਚਿਆਂ ਦੇ ਪੇਰੈਂਟਸ ਜਾਂ ਉਹ ਵੀ ਮਿਲਦੇ ਆ ਇਕ ਬਿਮਾਰੀ ਦਾ ਸ਼ਿਕਾਰ ਆ ਔਰ ਬੜਾ ਗਵਰਨਮੈਂਟ ਵੱਲੋਂ ਕਲੀਅਰ ਇਨਸਟਰਕਸ਼ਨਸ ਹੈਗੇ ਆ ਜਿਹੜੇ ਸਾਡੇ ਇਹ ਬੱਚੇ ਬਿਮਾਰ ਹੋ ਗਏ ਆ ਇਸ ਚੀਜ਼ ਨੂੰ ਛੱਡਣਾ ਚਾਹੁੰਦੇ ਆ ਅਸੀਂ ਉਹਨਾਂ ਦੀ ਹੈਲਪ ਕਰਦੇ ਆ ਹੈਲਪ ਕਰਕੇ ਉਹਨਾਂ ਨੂੰ ਸਰਕਾਰੀ ਜਿੱਥੇ ਰੀਹੈਬ ਸੈਂਟਰ ਉੱਥੇ ਦਾਖਲ ਵੀ ਕਰਵਾਇਆ ਜਾਂਦਾ ਆ ਔਰ ਅੱਗੇ ਫਰਦਰ ਵੀ ਉਹਨਾਂ ਨੂੰ ਉੱਥੇ ਫ੍ਰੀ ਦਵਾਈ ਸਾਰਾ ਕੁਝ ਫ੍ਰੀ ਉਹਨਾਂ ਦਾ ਇਲਾਜ ਆ ਤੇ ਤਕਰੀਬਨ ਜਿਹੜਾ ਮੈਂ ਪੁਲਿਸ ਵੱਲੋਂ ਕਹਾਂ ਬਾਕੀ ਦੂਜੇ ਡਿਪਾਰਟਮੈਂਟਸ ਵੀ ਕੰਮ ਕਰ ਰਹੇ ਆ ਅਸੀਂ 27 ਦੇ ਕਰੀਬ ਰੇਂਜ ਦੇ ਵਿੱਚ ਅਸੀਂ ਬੱਚੇ ਜਿਹੜੇ ਆ ਵਾਫਾ ਕਿ ਕਿਸੇ ਦਾਖਲ ਕਰਾਇਆ ਸਰ ਅਵਰਥ ਪਾਲਨ ਦਾ ਐਸਐਸ ਵੀ ਕਦੇ ਖਤਮ ਹੁੰਦਾ ਨਾ ਪੰਜਾਬ ਪਿਆਸਪੁਰ ਦੀ ਡਿਸੀਜਨ ਹੋਇਆ ਸੀ ਇਹ ਰਿਸ਼ਤਾ ਮੈਂ ਸਿਰਫ ਇਹੀ ਕਹੂੰਗਾ ਜੀ ਵੀ ਕਾਨੂੰਨ ਆਪਣਾ ਰਸਤਾ ਖਿਆਰ ਕਰੂਗਾ ਔਰ ਫਿਰ ਜਿੱਦਾਂ ਮੈਂ ਪਹਿਲਾਂ ਵੀ ਕਹਿ ਚੁੱਕਾ ਆ ਕਿ ਅਜਨਾਲੇ ਥਾਣੇ ਦੇ ਵਿੱਚ ਆ ਕੇ ਇਹਨਾਂ ਨੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿਆ ਉਹਨੂੰ ਅਸੀਂ ਸਖਤੀ ਨਾਲ ਜਿਠਾਂਗੇ ਔਰ ਉਹਨੂੰ ਬਿਲਕੁਲ ਲੌਜੀਕਲ ਐਂਡ ਤੱਕ ਲਿਜਾ ਕੇ ਇਹਨਾਂ ਨੂੰ ਸਖਤ ਸਜ਼ਾਵਾ ਕਰਾਵਾਂਗੇ ਸਰ ਬਟਾਲੇ ਜਿਹੜਾ ਇਨਸੀਡੈਂਟ ਹੋਇਆ ਹੈ ਜੀ ਉਹਦੇ ਉੱਤੇ ਗੱਲ ਹੋਈ ਵੱਡੀ ਐਸਐਸਪੀ ਸਾਹਿਬ ਨਾਲ ਹਾਂਜੀ ਬਟਾਲੇ ਜਿਹੜਾ ਅੱਜ ਇਨਸੀਡੈਂਟ ਹੋਇਆ ਉਹਦੇ ਚ ਐਸਐਸਪੀ ਸਾਹਿਬ ਨੇ মিডিਆ ਨੂੰ ਬਾਈਟ ਵੀ ਦਿੱਤੀ ਹੈ ਔਰ ਕੱਲ ਵੀ ਜਿਹੜਾ ਡਾਕਟਰ ਬੀ ਆਰ ਉਵੇਦਕਰ ਸਾਹਿਬ ਦਾ ਜਿਹੜਾ ਸਟੈਚੂ ਸੀਗਾ ਜਦੋਂ ਉਹਨੂੰ ਉੱਥੇ ਫੁੱਲਮਾਲਾ ਕਰਨ ਜਾ ਰਹੇ ਆ ਉਦੋਂ ਵੀ ਇੱਕ ਉਂਗਲ ਤੇ ਉੱਥੇ ਨੁਕਸਾਨ ਹੋਇਆ ਹੋਇਆ ਜੀ ਸੋ ਇਹਨੂੰ ਪ੍ਰੋਪਰਲੀ ਅਸੀਂ ਪਰਚਾ ਜ਼ਰੂਰ ਦਰਜ ਕਰ ਦਿੱਤਾ ਹੈ ਪਰਚਾ ਦਰਜ ਕਰਕੇ ਅਸੀਂ ਅੱਗੇ ਇਹਨੂੰ ਕੋਕ ਵੀ ਕਰ ਰਹੇ ਹਾਂ ਪਰ ਜਿਹੜੀ ਪ੍ਰੀਮੀਰੀ ਹੁਣ ਤੱਕ ਇਨਵੈਸਟੀਗੇਸ਼ਨ ਇਹੀ ਹੈ ਕਿ ਇਹਦੇ ਚ ਇਹ ਪਹਿਲੋਂ ਦਾ ਕੱਲ ਦਾ ਨਹੀਂ ਹੈ ਔਰ ਇਹ ਜਿਹੜਾ ਕੱਲ ਉੱਥੇ ਕਾਠ ਵੀ ਹੋਇਆ ਸੀ ਉਹ ਇਹੀ ਸੀ ਕਿ ਇਸ ਸਟੈਚੂ ਨੂੰ ਦੁਬਾਰਾ ਪ੍ਰੋਪਰਲੀ ਇਹਦੀ ਦੇਖ ਰੇ ਕਰਕੇ ਨੂੰ ਰੀਮੈਪ ਕੀਤਾ ਜਾਵੇ